ਇਹ ਪੁਲਿਸ ਵਾਲੇ ਵੀ ਆਪਣੇ ਇਹਨਾਂ ਨੂੰ ਪੁੱਛਦੇ, ਇਹਨਾਂ ਦੇ ਬੱਚੇ ਨਹੀਂ ਪਾਣੀ ਪੀਂਦੇ? ਬਾਈ ਜੀ, ਤੁਹਾਡੇ ਬੱਚੇ ਨਹੀਂ ਪਾਣੀ ਪੀਂਦੇ? ਪੀਂਦੇ ਆ ਨਾ? ਤੁਸੀਂ ਡਿਊਟੀ ਨਿਭਾ ਰਹੇ ਹੋ। ਸਾਨੂੰ ਇੱਕ ਵਾਰੀ ਜਿੱਥੇ ਤੁਸੀਂ ਅੱਗੇ ਜਾ ਕੇ ਰੋਕਣਾ ਚਾਹੋਗੇ, ਸਾਨੂੰ ਮਾਰਚ ਕਰਨ ਦਿਓ, ਅਗਲੇ ਤੇ ਰੋਕ ਲਓ। ਦੇਖੋ, ਅਸੀਂ ਜਾਵਾਂਗੇ, ਫਿਰ ਤੁਸੀਂ ਕਹੋਗੇ ਟੁੱਟ ਗਏ।
ਫਿਰ
ਫਿਰ ਤੁਸੀਂ ਮਾਰ ਲਓ, ਜੋ ਡਾਂਗਾ ਮਾਰਨੀਆਂ ਸਾਡੇ ਮਾਰ ਲਓ, ਫਿਰ ਡਾਂਗਾ ਮਾਰ ਲਓ। ਅਸੀਂ ਇਹਨੂੰ ਤੋੜਨਾ।
ਅਸੀਂ
ਤੁਸੀਂ ਅਗਲੇ ਤੇ ਰੋਕ ਲਓ।
ਅਸੀਂ ਕਰਨ ਦਿੱਤਾ।
ਮੈਂ ਮੰਨ ਗਿਆ, ਤੁਸੀਂ ਤੁਹਾਡੇ ਬੱਚੇ ਨਹੀਂ ਪੀਂਦੇ ਪਾਣੀ?
ਮੈਂ ਕਹਿੰਦਾ ਸੀ ਤੁਹਾਡੇ ਇੱਥੇ ਸਾਡੀ ਬੇਬੇ।
ਤੁਸੀਂ ਪੀਂਦੇ ਆ ਨਾ? ਤੇ ਇਹਨੂੰ ਹਟਾ ਦਿਓ, ਹਟਾ ਦਿਓ।
ਬਾਈ ਫਿਰ ਏਦਾਂ ਨਾ ਕਰੋ ਯਾਰ, ਸਾਡਾ ਇਹਨਾਂ ਦਾ ਸਾਥ ਦਿਓ ਯਾਰ।
ਤੇ ਯਾਰ ਇਹਨਾਂ ਹੁਣ ਜੇ ਫਿਰ ਅਗਲੇ ਤੇ ਕਿਆ ਰੋਕ ਲਿਓ ਜੇ ਤੁਹਾਨੂੰ ਕਿਹਾ ਅਗਲੇ ਤੇ ਰੋਕ ਲਿਓ ਜੇ।
ਏਦਾਂ ਨਾ ਕਰੋ ਯਾਰ ਫਿਰ।
ਇਹ ਤੋਂ ਅੱਗੇ ਸਾਡਾ
ਅਸੀਂ ਇੱਕ ਤਾਂ ਤੋੜਾਂਗੇ, ਇੱਕ ਤੋੜ ਲੈਣ ਦਿਓ, ਮੈਂ ਕਹਿ ਰਿਹਾ ਤੁਹਾਨੂੰ ਅਗਲੇ ਤੇ ਰੁਕ ਜਾਂਗੇ।
ਬਾਈ ਉੱਥੋਂ ਤੱਕ ਜਾ ਰਹੇ ਅਗਲੇ ਤੇ ਰੁਕ ਜਾਂਗੇ ਬਾਈ।
ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ ਕਹਿ ਰਿਹਾ, ਵਾਅਦਾ ਰਿਹਾ ਮੇਰੇ ਨਾਲ ਚੱਲੋ, ਤੁਸੀਂ ਅੱਗੇ ਲੱਗ ਕੇ ਚੱਲੋ।
ਬਾਈ ਬੰਦ ਬਾਈ ਵਾਅਦਾ ਰਿਹਾ।
ਪਹਿਲੋਂ 5 ਮਿੰਟ ਦੋ, ਅਸੀਂ ਅੱਗੇ ਇੱਕ ਆਪਣਾ
ਆ ਜਾਓ, ਆ ਜਾਓ, ਕਹੋ ਕਹੋ।
ਚਲੋ ਬਾਈ।
ਮੈਂ ਕਹਿੰਦਾ ਪਹਿਲਾਂ ਮੈਂ ਖੜ ਜਾਓ, ਖੜ ਜਾਓ ਤੁਸੀਂ ਯਾਰ। ਰੁਕੋ, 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 ਇੱਕ ਗੱਲ ਸੁਣ ਲਓ।
ਬਾਈ ਠੀਕ।
ਦੇਖੋ, ਗੱਲ ਸੁਣੋ, ਚੁੱਪ। ਪੁਲਿਸ ਵਾਲੇ ਇੱਕ ਗੱਲ ਤੇ ਮੰਨਦੇ ਨੇ, ਕਿਉਂਕਿ ਉਹ ਵੀ, ਉਹਨਾਂ ਦੇ ਬੱਚੇ ਵੀ ਕਾਲਾ ਪਾਣੀ ਪੀਂਦੇ ਨੇ। ਉਹ ਸਾਡੇ ਨਾਲ ਸਹਿਮਤ ਨੇ ਕਿ ਆਪਾਂ ਇਹਨਾਂ ਬੈਰੀਕੇਡਾਂ ਤੋਂ ਅੱਗੇ ਜਾਵਾਂਗੇ। ਬੋਲੇ ਸੋ ਨਿਹਾਲ। ਸੁਣੋ, ਸੁਣੋ, ਗੱਲ ਸੁਣੋ। ਅਗਲੇ ਬੈਰੀਕੇਡ ਤੇ ਜੇ ਗ੍ਰਿਫਤਾਰ ਕਰਦੇ ਨੇ ਤਾਂ ਆਪਾਂ ਗ੍ਰਿਫਤਾਰੀ ਦੇਵਾਂਗੇ।
ਠੀਕ ਹੈ ਜੀ, ਚਲੋ ਠੀਕ ਹੈ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਐਲਾਨ ਕਰ ਦਿੱਤਾ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਹੈ ਰੋਕਿਆ ਜਾ ਰਿਹਾ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਰੋਕਣ ਦੀ। ਤਣਾਅ ਦੇ ਹਾਲਾਤ ਬਣੇ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਕਾਫਲਾ ਜਿਹੜਾ ਹੈ ਅੱਗੇ ਵਧਦਾ ਨਜ਼ਰ ਆ ਰਿਹਾ ਹੈ। Amitoj Maan ਨੇ ਜਿਹੜਾ ਕਿਹਾ ਸੀ ਕਿ ਜਿਹੜੇ ਇਹ ਬੈਰੀਕੇਡ ਲੱਗੇ ਨੇ ਇਹ ਤੋਂ ਅੱਗੇ ਵਧਿਆ ਜਾਏਗਾ। ਬੇਸ਼ੱਕ ਅੱਗੇ ਜਿਹੜੇ ਬੈਰੀਕੇਡ ਲੱਗੇ ਨੇ ਪੁਲਿਸ ਪ੍ਰਸ਼ਾਸਨ ਜੇਕਰ ਰੋਕਦੀ ਹੈ ਤੇ ਉੱਥੇ ਗ੍ਰਿਫਤਾਰੀ ਦਿੱਤੀ ਜਾਏਗੀ। ਫਿਲਹਾਲ ਪਹਿਲਾ ਬੈਰੀਕੇਡ, ਜਿਹੜੇ ਪਹਿਲੇ ਬੈਰੀਕੇਡ ਲੱਗੇ ਨੇ ਉੱਥੋਂ ਜਿਹੜਾ ਹੈ ਲੋਕ ਜਿਹੜੇ ਨੇ ਉਹ ਅੱਗੇ ਵਧਦੇ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਅੱਗੇ ਕੀ ਹਾਲਾਤ ਬਣਦੇ ਨੇ ਉਹ ਵੀ ਦੇਖਦੇ ਹਾਂ।
Amitoj Maan ਜਿਹੜੇ ਨੇ ਦਿਖਾਈ ਦੇ ਰਹੇ ਨੇ, ਉਹਨਾਂ ਦੇ ਨਾਲ ਜਿਹੜੇ ਲੋਕ ਨੇ ਲਗਾਤਾਰ ਅੱਗੇ ਵਧ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸਾਸ਼ਨ ਉਹਨਾਂ ਨੂੰ ਪਿੱਛੇ ਰੋਕਣ ਵਿੱਚ ਨਾਕਾਮ ਰਿਹਾ ਹੈ। ਅੱਗੇ ਵਧਣ ਦੀ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਨੇ ਇੱਥੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ Amitoj Maan ਤੇ ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹ ਅੱਗੇ ਵਧ ਗਏ ਨੇ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਰੋਡ ਤੋਂ। ਹਜ਼ਾਰਾਂ ਦੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਅੱਗੇ ਵਧ ਰਹੇ ਨੇ। ਵੱਡਾ ਇਕੱਠ ਫਿਰੋਜ਼ਪੁਰ ਰੋਡ ਤੇ ਨਜ਼ਰ ਆ ਰਿਹਾ ਹੈ ਤੇ ਆਪਣੇ ਹੱਕਾਂ ਦੀ ਪਾਣੀ ਦੀ ਆਵਾਜ਼ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਲੋਕ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ। ਦੇਖ ਰਹੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਨੇ ਇੱਥੇ ਪੁੱਜੇ ਨੇ ਤੇ ਉਹਨਾਂ ਵੱਲੋਂ ਹੁਣ ਫਿਰੋਜ਼ਪੁਰ ਰੋਡ ਤੋਂ ਅੱਗੇ ਵਧਿਆ ਜਾ ਰਿਹਾ ਹੈ। ਤਾਜਪੁਰ ਰੋਡ ਤੇ ਜਾਣ ਦੀ ਕੋਸ਼ਿਸ਼ਾਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪ੍ਰਸਾਸ਼ਨ ਇਹਨਾਂ ਨੂੰ ਰੋਕ ਪਾਉਂਦਾ ਹੈ ਜਾਂ ਫਿਰ ਇਹ ਕਾਮਯਾਬ ਹੁੰਦੇ ਨੇ, ਇਹ ਵੀ ਦੇਖਣਾ ਹੋਏਗਾ। ਨਿਹੰਗ ਜਥੇਬੰਦੀਆਂ ਵੀ ਜੋ ਹੈ ਨਜ਼ਰ ਆ ਰਹੀਆਂ ਨੇ। ਲੰਬਾ ਇਕੱਠ ਜਿਹੜਾ ਨਜ਼ਰ ਆ ਰਿਹਾ, ਦੂਰ ਤੱਕ ਜਿਹੜੇ ਨੇ ਲੋਕ ਨਜ਼ਰ ਆ ਰਹੇ ਨੇ। ਮਹਿਲਾਵਾਂ ਜਿਹੜੀਆਂ ਨੇ, ਔਰਤਾਂ ਜਿਹੜੀਆਂ ਨੇ, ਉਹ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁੱਜੇ ਸੀ ਅੱਜ ਤੇ ਉਹਨਾਂ ਵੱਲੋਂ ਵੀ ਅੱਗੇ ਦੇ ਚਾਲੇ ਪਾਏ ਗਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਸੀ ਉਹਨਾਂ ਨੂੰ ਤੋੜ ਕੇ ਜਿਹੜੇ ਨੇ ਲੋਕ ਅੱਗੇ ਵਧ ਰਹੇ ਨੇ ਤੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਨੇ।
ਨਾ ਆ ਜਾਣ। ਹੁਣ ਮੈਨੂੰ ਦੱਸੋ, ਇਹ ਮੁੱਖ ਮੰਤਰੀ, ਇਹ ਸਾਡੇ ਸਪੀਕਰ, ਬਾਕੀ ਗਵਰਨਮੈਂਟ ਜਿਹੜੀ ਇਹਨਾਂ ਥਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਹੈ, ਜਿਹੜੇ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ, ਇਹਨਾਂ ਨੂੰ ਹੁਣ ਸੱਪ ਡੰਗ ਗਿਆ, ਗੋਲੀ ਪੈ ਗਈ, ਜਾਂ ਪਹਿਲਾਂ ਤੁਹਾਨੂੰ ਵੋਟ ਚਾਹੀਦੀ ਸੀ, ਹੁਣ ਨੋਟ ਚਾਹੀਦੇ ਨੇ, ਆਹੀ ਗੱਲ ਹੈ। ਹੁਣ ਮੈਨੂੰ ਦੱਸੋ, ਇਹੋ ਜਿਹੀ ਗਵਰਨਮੈਂਟ ਕੀ ਰਹਿਣ ਦੀ ਹੱਕਦਾਰ ਹੈਗੀ ਹੈ? ਹੁਣ ਮੇਰੀ ਤੁਹਾਨੂੰ ਇੱਕ ਸਾਰਿਆਂ ਨੂੰ, ਤੁਹਾਨੂੰ ਤੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦੋਂ ਸਾਡੀ ਅਗਲੀ ਸਰਕਾਰ ਬਣੇ, ਬਿਲਕੁਲ ਜੋ ਪੰਜਾਬ ਲਈ ਖੜੂਗਾ, ਜੋ ਸ਼ੇਰਾ ਪੰਜਾਬ ਲਈ ਖੜੂਗਾ, ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ ਤੁਹਾਨੂੰ ਪਤਾ ਹੈ। ਕੌਣ ਖੜਦਾ ਰਿਹਾ ਪੰਜਾਬ ਲਈ? ਕੌਣ ਖੜਦਾ ਰਿਹਾ? ਬਸ ਉਸੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਜਿਹੜਾ ਹੋਰ ਗੱਲ ਸੁਣੋ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਹਦੇ ਨੇ। ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ।
ਜੀ, ਉੱਥੇ ਤਾਜਪੁਰ ਦੇ ਪੀਜੀ ਜਿਹੜੇ ਹੈਗੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਆ।
ਕਿਹਨਾਂ ਨੂੰ?
ਜਿਹੜੇ ਪੀਜੀ ਹੈਗੇ ਨਾ ਬਜ਼ੁਰਗ, ਉਹਨਾਂ ਦੇ ਹੋਰ ਬੰਦੇ।
ਆ ਇੱਕ ਹੋਰ ਗੱਲ ਸੁਣ ਲਓ, ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ, ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ। ਇਹ ਹੈ ਸਰਕਾਰ ਪੰਜਾਬ ਦੀ।
ਜਿਹੜੇ ਤਾਜਪੁਰ ਰਹਿੰਦੇ ਨਾ ਮਾਤਾ ਜੀ, ਜਿਹੜੇ ਉੱਥੇ ਕੈਂਸਰ ਨਾਲ ਲੋਕੀ ਪੀੜਤ ਨੇ।
ਇਹ ਹੁਣ ਇਹ ਪੰਜਾਬ ਸਰਕਾਰ ਦੇ ਲੱਛਣ ਨੇ, ਤੁਸੀਂ ਇਹ ਆਪ ਵੇਖੋ। ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ, ਜਿਹੜੀ ਵੀ ਸਰਕਾਰ ਅਗਲੀ ਬਣੇ, ਯਾਰ, ਯਾਰ, ਇੱਕ ਮਿੰਟ, ਇੱਕ ਮਿੰਟ ਗੱਲ ਕਰ ਲੈਣ ਦਿਓ। ਜਿਹੜੀ ਵੀ ਸਰਕਾਰ ਅਗਲੀ ਬਣੇ, ਉਹ ਸਰਕਾਰ ਦਾ ਪੂਰਾ ਮੁੱਦਾ ਕਾਲੇ ਪਾਣੀ ਹੋਣਾ ਚਾਹੀਦਾ ਹੈ। ਜੇ ਕੋਈ ਸਰਕਾਰ ਕਾਲਾ ਪਾਣੀ ਬੰਦ ਨਹੀਂ ਕਰੂਗੀ, ਔਰ ਕਾਲੇ ਪਾਣੀ ਦਾ ਸ਼ੇਰਾ, ਇੱਕ ਗੱਲ ਸੁਣ ਲਿਓ ਜੇ, ਕੱਲੀ ਇਹਨਾਂ ਤਿੰਨ ਸੈਂਟਰਾਂ ਦੀ ਗੱਲ ਨਹੀਂ ਗੀ, ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ। ਸਾਡੀ ਹੰਸਲਾ ਨਦੀ ਸੀ ਜਿਹੜੀ ਠੰਡੇਪੁਰ ਚ ਥੱਲੇ ਜਾਂਦੀ ਸੀ, ਉਹਨੂੰ ਨਾਲਾ ਬਣਾਤਾ। ਆਹ ਬੁੱਢਾ ਦਰਿਆ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਇਹਨੂੰ ਨਾਲਾ ਬਣਾਤਾ। ਹੋਰ ਕਿੰਨੀਆਂ ਜਗ੍ਹਾ ਨੇ, ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ ਹੈ, ਜਾਂ ਥੱਲੜਾ ਪਾਣੀ ਜੋ ਅੰਮ੍ਰਿਤ ਵਰਗਾ ਸੀ, ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ ਹੈ। ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬਣਨੀ ਚਾਹੀਦੀ ਹੈ?
ਅਗਲੀ ਗੱਲ, ਇੱਕ ਹੋਰ ਗੱਲ ਸੁਣ ਲਓ। ਇਸੇ ਸਤਲੁਜ ਚੋਂ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਗਿਆ ਸੀ, ਜਿਹਨੇ ਇਸ ਇਲਾਕੇ ਦੀ, ਇਹਨਾਂ ਲੋਕਾਂ ਦੀ ਤਕਦੀਰ ਬਦਲਤੀ। ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ ਕਿ ਸਾਡੇ ਸਾਹਮਣੇ ਜਿੱਥੇ ਗੁਰਬਾਣੀ 'ਚ ਪਿਤਾ ਦਾ ਦਰਜਾ ਹੈ, ਇਹ ਗੰਦਾ ਕਰਨਗੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ? ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ, ਉਹਦਾ ਮੇਨ ਮੁੱਦਾ ਮੈਂ ਤਾਂ ਅੱਜ ਕਹਿੰਦਾ, ਇੱਥੇ ਖੜ ਕੇ ਕਹਿੰਦਾ, ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ, ਪ੍ਰਵਾਸੀਆਂ ਨੂੰ ਇੱਥੇ ਕੋਈ ਪ੍ਰਾਪਰਟੀ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਔਰ ਇਹ ਕਾਨੂੰਨ ਹਿਮਾਚਲ 'ਚ ਬਣ ਚੁੱਕੇ ਨੇ। ਇਹ ਕਾਨੂੰਨ ਆ ਸਾਡਾ ਗਵਾਂਢੀ ਸੂਬਾ ਹਿਮਾਚਲ ਪ੍ਰਦੇਸ਼, ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ? ਈਸਟਰਨ ਸਟੇਟ ਜਿੰਨੇ ਵੀ ਨੇ, ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ, ਉਸ ਧਰਮ ਨੂੰ, ਉੱਥੋਂ ਦੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ, ਤਾਂ ਫਿਰ ਸਾਡੇ ਕਿਉਂ ਨਹੀਂ? ਸੋ ਇਹਦੇ ਲਈ ਇੱਕੋ ਚੀਜ਼ ਜ਼ਰੂਰੀ ਹੈ, ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੀਆਂ ਛੋਟੀਆਂ ਲਾਗ ਡਾਟਾਂ ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ। ਇਹ ਜ਼ਰੂਰੀ ਹੈ।